ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਮਨਪ੍ਰੀਤ ਕੌਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਪੰਜਾਬ ਅੱਡਾ ਚੌਵੀ ਸੱਤ ਤੇ ਪੰਜਾਬ ਟੀਚਿੰਗ ਅੱਡਾ ਚੌਵੀ ਸੱਤ ਦੇ ਉੱਪਰ। ਉਮੀਦ ਹੈ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਵਧੀਆ ਤਰੀਕੇ ਦੇ ਨਾਲ ਤੁਸੀਂ ਆਪਣੇ ਸਬਜੈਕਟਾਂ ਦੀ ਤਿਆਰੀ ਕਰ ਰਹੇ ਹੋਵੋਗੇ। ਸੋ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਆਪਾਂ ਖਾਸ ਤੌਰ ਤੇ ਤੁਹਾਡੇ ਲਈ ਪੰਜਾਬ ਟੀਚਿੰਗ ਅੱਡਾ ਚੌਵੀ ਸੱਤ ਦੇ ਉੱਪਰ ਪੰਜਾਬੀ ਲੈਕਚਰਰ ਕੇਡਰ, ਪੰਜਾਬੀ ਮਾਸਟਰ ਕੇਡਰ ਦੀ ਲਗਾਤਾਰ ਤਿਆਰੀ ਕਰਵਾ ਰਹੇ ਹਾਂ, ਜਿਹਦੇ ਵਿੱਚ ਆਪਾਂ ਤੁਹਾਡੇ ਲਈ ਖਾਸ ਤੌਰ ਤੇ ਬੈਚ ਵੀ ਜਿਹੜੇ ਪੰਜਾਬੀ ਮਾਸਟਰ ਕੇਡਰ ਤੇ ਲੈਕਚਰਰ ਕੇਡਰ ਦੇ ਸ਼ੁਰੂ ਕੀਤੇ ਗਏ ਆ। ਅੱਜ ਦੀ ਘੜੀ ਵਿੱਚ ਜੇਕਰ ਤੁਸੀਂ ਵੱਡਾ ਡਿਸਕਾਊਂਟ ਚਾਹੁੰਦੇ ਹੋ ਤਾਂ Y T twenty two coupon code use ਕਰ ਸਕਦੇ ਹੋ। ਜੇਕਰ ਤੁਸੀਂ ਮੇਰੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਤੁਸੀਂ ਟੈਲੀਗ੍ਰਾਮ ਦੇ ਉੱਪਰ ਜੁੜ ਸਕਦੇ ਹੋ, ਪੰਜਾਬੀ ਬਾਈ ਮਨਪ੍ਰੀਤ ਮੈਮ। ਸੋ ਕੁੱਲ ਮਿਲਾ ਕੇ ਅਸੀਂ ਗੱਲ ਕਰਦੇ ਹਾਂ, ਪੀਟੀਆਈ ਵੈਕੈਂਸੀ ਦੋ ਹਜ਼ਾਰ ਪੰਜਾਬ ਦੇ ਵਿੱਚ ਆਈ ਹੋਈ ਹੈ, ਇਸ ਦੇ ਨਾਲ ਸੰਬੰਧਿਤ ਏਜ ਲਿਮਟ ਕੀ ਹੋਏਗੀ ਤੇ ਕੁਆਲੀਫਿਕੇਸ਼ਨ ਕੀ ਚਾਹੀਦੀ ਆ, ਸੋ ਉਸ ਦੇ ਨਾਲ ਸੰਬੰਧਿਤ ਗੱਲ ਕਰਾਂਗੇ। ਪੀਐਸ ਟੈਟ ਚਾਹੀਦਾ ਜਾਂ ਨਹੀਂ ਚਾਹੀਦਾ, ਇਸ ਦੇ ਨਾਲ ਸੰਬੰਧਿਤ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਪੀਟੀਆਈ ਦੋ ਹਜ਼ਾਰ ਵੈਕੈਂਸੀ ਜਿਹੜੀ ਹੈਗੀ ਹੈ, ਪ੍ਰਾਇਮਰੀ ਪੱਧਰ ਦੀ ਵੈਕੈਂਸੀ ਆ। ਸੋ ਇਹ ਕਲੀਅਰ ਕਰ ਲਓ, ਪੀਟੀਆਈ ਦੋ ਹਜ਼ਾਰ ਵੈਕੈਂਸੀ ਪੰਜਾਬ ਦੇ ਵਿੱਚ ਆਈ ਹੋਈ ਹੈ, ਪ੍ਰਾਇਮਰੀ ਪੱਧਰ ਦੀ ਵੈਕੈਂਸੀ ਹੈ, ਜਿਸ ਦੇ ਵਿੱਚ ਸਾਡੇ ਕੋਲੋਂ ਕੁਆਲੀਫਿਕੇਸ਼ਨ ਜਿਹੜੀ ਹੈਗੀ ਉਹ ਮੰਗੀ ਗਈ ਹੈ, ਆਪਾਂ ਉਸ ਨੂੰ ਵੀ ਧਿਆਨ ਵਿੱਚ ਰੱਖਾਂਗੇ। ਡੀਐਡ, ਜੇਕਰ ਤੁਹਾਡੇ ਕੋਲੇ ਸੀਪੀਐਡ, ਇਸ ਤੋਂ ਬਿਨਾ ਡੀਪੀਐਡ ਦੀ ਡਿਗਰੀ ਹੈ ਤਾਂ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ ਪੀਟੀਆਈ ਦੋ ਹਜ਼ਾਰ ਵੈਕੈਂਸੀ ਨੂੰ, ਠੀਕ ਹੈ। ਦੂਸਰੀ ਗੱਲ ਕਿ ਕੀ ਸਾਨੂੰ ਪੀਐਸ ਟੈਟ ਚਾਹੀਦਾ ਹੈ ਜਾਂ ਨਹੀਂ? ਐਕਚੁਅਲ ਦੇ ਵਿੱਚ ਪੀਐਸ ਟੈਟ ਤੁਹਾਨੂੰ ਨਹੀਂ ਚਾਹੀਦਾ, ਪੀਐਸ ਟੈਟ ਤੇ ਕਾਟ ਹੀ ਲਗਾ ਦਿਓ, ਠੀਕ ਹੈ। ਪੀਐਸ ਟੈਟ ਤਾਂ ਚਾਹੀਦਾ ਹੀ ਨਹੀਂ। ਪਰ ਅਸੀਂ ਇਹ ਵੀ ਕਹਿੰਦੇ ਹਾਂ ਕਿ ਬੀਪੀਐਡ ਨੂੰ ਵੀ ਸ਼ਾਮਲ ਕੀਤਾ ਜਾਵੇ, ਕਿਉਂਕਿ ਲਗਾਤਾਰ ਉਹਨਾਂ ਦੁਆਰਾ ਵੀ ਇਸ ਭਰਤੀ ਦੇ ਵਿੱਚ ਸ਼ਾਮਲ ਹੋਣ ਦੀ ਕਿਹਾ ਜਾ ਰਿਹਾ ਕਿ ਸਾਨੂੰ ਵੀ ਸ਼ਾਮਲ ਕੀਤਾ ਜਾਵੇ ਤੇ ਸ਼ਾਮਲ ਹੋਣ ਦੇ ਲਈ ਲਗਾਤਾਰ ਆਪਣੇ ਵੱਲੋਂ ਕੋਈ ਨਾ ਕੋਈ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸੀਪੀਐਡ ਤੇ ਡੀਪੀਐਡ ਫਿਲਹਾਲ ਜਿਹੜੇ ਨੇ ਪੀਟੀਆਈ ਦੋ ਹਜ਼ਾਰ ਭਰਤੀ ਨੂੰ ਭਰ ਸਕਦੇ, ਡਨ ਹੈ। ਤਾਂ ਪੀਐਸ ਟੈਟ ਇੱਥੇ ਨਹੀਂ ਚਾਹੀਦਾ। ਜੇਕਰ ਅਸੀਂ ਗੱਲ ਕਰੀਏ ਰਾਜੇ, ਏਜ ਲਿਮਟ ਕੀ ਹੋਏਗੀ? ਏਜ ਲਿਮਟ ਦੀ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਏਜ ਜਿਹੜੀ ਹੈਗੀ ਆ ਅਠਾਰਾਂ ਤੋਂ ਸੈਂਤੀ ਸਾਲ ਜਨਰਲ ਦੇ ਲਈ ਹੋਣੀ ਚਾਹੀਦੀ ਆ। ਜੇਕਰ ਤੁਸੀਂ ਐਸਸੀ ਓਬੀਸੀ ਕੈਟਾਗਰੀ ਦੇ ਨਾਲ ਸੰਬੰਧ ਰੱਖਦੇ ਹੋ ਤਾਂ ਤੁਹਾਡੇ ਕੋਲੇ ਬਿਆਲੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਤਾਂ ਇਸ ਤੋਂ ਬਿਨਾ ਜਿਹੜੀਆਂ ਵਿਡੋ ਨੇ ਉਹਨਾਂ ਦੇ ਲਈ ਏਜ ਲਿਮਟ ਜਿਹੜੀ ਹੈਗੀ ਆ ਉਹ ਵਧਾ ਦਿੱਤੀ ਜਾਂਦੀ ਹੈ, ਜਿਹੜੀ ਕਿ ਸੰਤਾਲੀ ਸਾਲ ਦੇ ਕਰੀਬ ਬਣ ਜਾਂਦੀ ਆ। ਸੋ ਪੀਟੀਆਈ ਦੋ ਹਜ਼ਾਰ ਵੈਕੈਂਸੀ ਦੇ ਵਿੱਚ ਵੱਖ-ਵੱਖ ਕੈਟਾਗਰੀ ਦੇ ਲਈ ਵੱਖ-ਵੱਖ ਤੌਰ ਤੇ ਏਜ ਲਿਮਟ ਦਿੱਤੀ ਜਾਂਦੀ ਹੈ, ਜਿਵੇਂ ਜਨਰਲ ਦੇ ਲਈ ਅਠਾਰਾਂ ਤੋਂ ਸੈਂਤੀ, ਐਸਸੀ ਓਬੀਸੀ ਕੈਟਾਗਰੀ ਦੇ ਲਈ ਬਿਆਲੀ ਸਾਲ ਹੋਣੀ ਚਾਹੀਦੀ ਹੈ। ਸੀਪੀਐਡ ਤੇ ਡੀਪੀਐਡ, ਪੀਐਸ ਟੈਟ ਨਹੀਂ ਚਾਹੀਦਾ, ਪੀਟੀਆਈ ਪ੍ਰਾਇਮਰੀ ਪੱਧਰ ਦੀ ਭਰਤੀ ਹੈ। ਸੋ ਇਹ ਸਰਕਾਰ ਨੇ ਜਿਹੜੀ ਭਰਤੀ ਹੈ, ਸਕੂਲਾਂ ਦਾ ਜਿਹੜਾ ਆਪਾਂ ਕਹੀਏ ਸਟਰਕਚਰ ਹੈ, ਉਸ ਨੂੰ ਫਿਜ਼ੀਕਲ ਤੌਰ ਤੇ ਬੱਚਿਆਂ ਨੂੰ ਸਟਰੋਂਗ ਬਣਾਇਆ ਜਾਵੇ, ਤੰਦਰੁਸਤ ਬਣਾਇਆ ਜਾਵੇ, ਉਸ ਦੇ ਲਈ ਪੀਟੀਆਈ ਦੋ ਹਜ਼ਾਰ ਭਰਤੀ ਆਉਣ ਵਾਲੇ ਸਮੇਂ ਦੇ ਵਿੱਚ ਕੱਢਾਂਗੇ, ਪੂਰੀ ਕਰਾਂਗੇ ਕਿਹਾ ਸੀ ਤੇ ਅਜੋਕੇ ਸਮੇਂ ਹੋ ਵੀ ਰਿਹਾ।
ਕਾਫੀ ਲੰਬਾ ਟਾਈਮ ਇਹ ਡਿਲੇ ਰਹੀ ਭਰਤੀ, ਪਰ ਅਜੋਕੇ ਹੁਣ ਵਾਲੇ ਟਾਈਮ ਦੇ ਵਿੱਚ ਦੇਖੀਏ ਤਾਂ ਇਸ ਦੇ ਨਾਲ ਸੰਬੰਧਿਤ ਪੋਰਟਲ ਜਿਹੜਾ ਓਪਨ ਹੋ ਗਿਆ। ਸਿਲੇਬਸ ਦੇ ਬਾਰੇ ਆਪਾਂ ਅਲੱਗ ਤੋਂ ਇੱਕ ਸੈਸ਼ਨ ਲਵਾਂਗੇ, ਜਿਸ ਦੇ ਵਿੱਚ ਪ੍ਰੋਪਰ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ PTI ਦੋ ਹਜ਼ਾਰ ਭਰਤੀ ਹੋ ਰਹੀ ਆ, ਇਸ ਦੇ ਵਿੱਚ ਸਿਲੇਬਸ ਦਾ ਪੱਧਰ ਕੀ ਹੋਏਗਾ, ਕੀ ਲੈਵਲ ਹੋਏਗਾ, ਉਸ ਦੇ ਰਿਗਾਰਡਿੰਗ ਵੀ ਗੱਲ ਕਰਾਂਗੇ। ਸੋ ਕੁੱਲ ਮਿਲਾ ਕੇ ਸਾਨੂੰ ਪੀਐਸ ਟੈਟ ਇਸ ਦੇ ਵਿੱਚ ਨਹੀਂ ਚਾਹੀਦਾ। ਕਈ ਬੱਚੇ ਇਸ ਗੱਲ ਦੀ ਟੈਨਸ਼ਨ ਲਈ ਬੈਠੇ ਹੋਣਗੇ ਕਿ ਪੀਐਸ ਟੈਟ ਜ਼ਰੂਰੀ ਹੈ। ਨਹੀਂ ਜ਼ਰੂਰੀ। ਪੰਜਾਬ ਅੱਡਾ ਚੌਵੀ ਸੱਤ ਦੇ ਉੱਪਰ ਕੀ PTI ਦੋ ਹਜ਼ਾਰ ਭਰਤੀ ਦੇ ਨਾਲ ਸੰਬੰਧਿਤ ਬੈਚ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਜਾਏਗਾ? ਤਾਂ ਬਿਲਕੁਲ ਬੈਚ ਸ਼ੁਰੂ ਕੀਤਾ ਜਾਏਗਾ। ਵੀਹ ਅਗਸਤ ਨੂੰ ਇਹ ਬੈਚ ਤੁਹਾਡੇ ਲਈ ਸ਼ੁਰੂ ਹੋਣ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਹੈ। ਸੋ ਇੱਕ ਵਾਰੀ ਮੈਂ ਤੁਹਾਨੂੰ ਚਾਨਣਾ ਪਾ ਦੇਵਾਂ, ਤੁਸੀਂ ਕਰਨਾ ਕੀ ਹੈ। ਅੱਡਾ ਚੌਵੀ ਸੱਤ ਦੀ ਐਪ ਨੂੰ ਤੁਸੀਂ ਡਾਊਨਲੋਡ ਕਰੋ ਬੱਚੇ। ਇੱਕ ਸੈਕਿੰਡ, ਮੈਂ ਇਸ ਐਪ ਨੂੰ ਵੈਬਸਾਈਟ ਦੇ ਉੱਪਰ ਓਪਨ ਕਰ ਰਹੀ ਹਾਂ। ਜਦੋਂ ਤੁਸੀਂ ਐਂਡਰੋਇਡ ਫੋਨ ਦੇ ਵਿੱਚ ਇਸ ਨੂੰ ਡਾਊਨਲੋਡ ਕਰੋਗੇ ਤਾਂ ਕੁਝ ਹੋਰ ਤਰੀਕੇ ਦੇ ਨਾਲ ਦਿਖੂਗੀ, ਪਰ ਜਿਹੜੀਆਂ ਕੁਝ ਆਪਸ਼ਨਾਂ ਨੇ ਉਹ ਸੇਮ ਨੇ ਜਿਹੜੀਆਂ ਜਿਹੜੀਆਂ ਮੈਂ ਇੱਥੇ ਤੁਹਾਨੂੰ ਦੱਸਾਂਗੀ। ਇਸ ਦੇ ਵਿੱਚ ਅਸੀਂ ਦੇਖਾਂਗੇ ਕਿ ਸਾਡੇ ਕੋਲੇ ਗਵਰਨਮੈਂਟ ਜੌਬ ਐਗਜ਼ਾਮ ਵਗੈਰਾ ਵਗੈਰਾ ਦੀ ਆਪਸ਼ਨ, ਸਟੇਟ ਐਗਜ਼ਾਮ ਦੀ ਆਪਸ਼ਨ ਸਾਨੂੰ ਦੇਖਣ ਨੂੰ ਮਿਲ ਰਹੀ ਆ। ਸਟੇਟ ਐਗਜ਼ਾਮ ਦੀ ਆਪਸ਼ਨ ਤੇ ਜਾ ਕੇ ਅਸੀਂ ਭਰਾਂਗੇ ਪੰਜਾਬ ਸ਼ਬਦ। ਪੰਜਾਬ ਸਾਡੀ ਸਟੇਟ ਹੈ ਤੇ ਇੱਥੇ ਅਸੀਂ ਦੇਖਾਂਗੇ PTI ਦੇ ਨਾਲ ਸੰਬੰਧਿਤ ਸਾਡਾ ਬੈਚ ਕਿੱਥੇ ਪਿਆ। ਇਸ ਦੇ ਵਿੱਚ P S TET, E T T, master cadre Punjabi, lecturer cadre Punjabi ਵਗੈਰਾ ਵਗੈਰਾ ਸਾਨੂੰ ਬੈਚ ਜਿਹੜੇ ਨੇ ਉਹ ਦੇਖਣ ਨੂੰ ਮਿਲ ਰਹੇ ਆ। ਸੋ ਅਲੱਗ ਤੋਂ ਅਸੀਂ ਦੇਖਦੇ ਹਾਂ ਪੰਜਾਬ ਟੀਚਿੰਗ ਐਗਜ਼ਾਮ ਦੇ ਵਿੱਚ ਜਾ ਕੇ। ਸੋ ਇੱਥੇ ਅਸੀਂ ਦੇਖਦੇ ਹਾਂ ਬਈ PTI ਦੇ ਨਾਲ ਸੰਬੰਧਿਤ ਬੈਚ ਦੇਖੋ, P S TET ਇੱਕ ਪੇਪਰ, P S TET ਦੋ ਪੇਪਰ। ਇਸ ਦੇ ਵਿੱਚ ਵੀ ਜੇਕਰ ਤੁਸੀਂ ਵੱਡਾ ਡਿਸਕਾਊਂਟ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਕੂਪਨ ਕੋਡ ਯੂਜ਼ ਕਰ ਸਕਦੇ ਹੋ Y T twenty two. Y T twenty two coupon code ਦੇ ਨਾਲ ਤੁਹਾਨੂੰ ਵੱਡਾ ਡਿਸਕਾਊਂਟ ਮਿਲ ਰਿਹਾ ਹੈ P S TET ਇੱਕ ਪੇਪਰ ਤੇ P S TET ਦੋ ਪੇਪਰ ਦੇ ਵਿੱਚ। ਇਸ ਤੋਂ ਬਿਨਾਂ ਅਸੀਂ ਦੇਖ ਲੈਂਦੇ ਹਾਂ ਬਈ PTI paper ਦੇ ਨਾਲ ਸੰਬੰਧਿਤ ਬੈਚ। ਆਪਸ਼ਨ ਤੇ ਜਾ ਕੇ ਸਰਚ ਕਰੋਗੇ PTI ਦੋ ਹਜ਼ਾਰ ਭਰਤੀ ਦੇ ਨਾਲ ਸੰਬੰਧਿਤ ਬੈਚ, ਜਿਹੜਾ ਕਿ ਸਾਨੂੰ ਦੇਖ ਰਿਹਾ ਜਿਹੜਾ ਸਟਾਰਟ ਹੋ ਰਿਹਾ ਵੀਹ ਅਗਸਤ ਨੂੰ। ਇਸ ਦੇ ਵਿੱਚ ਅਸੀਂ ਕਰਨਾ ਕੀ ਹੈ, ਇਸ ਦੇ ਉੱਪਰ ਜਾਵਾਂਗੇ, then ਅਸੀਂ ਮੋਰ ਆਫਰ ਤੇ ਜਾਵਾਂਗੇ ਰਾਜੇ। ਮੋਰ ਆਫਰ ਤੇ ਜਾ ਕੇ ਅਸੀਂ ਦੇਖ ਰਹੇ ਹਾਂ ਪ੍ਰਾਈਸ ਜਿਹੜਾ ਦੋ ਹਜ਼ਾਰ ਸੱਤ ਸੌ ਉਨਾਹਠ ਰੁਪਏ। ਸੋ ਤੁਹਾਨੂੰ ਇਹ ਪ੍ਰਾਈਸ ਦੋ ਹਜ਼ਾਰ ਸੱਤ ਸੌ ਉਨਾਹਠ ਰੁਪਏ ਨਹੀਂ ਤੁਸੀਂ ਭਰਨਾ। ਤੁਸੀਂ ਕਰਨਾ ਕੀ ਹੈ, ਤੁਸੀਂ Y T twenty two coupon code use ਕਰਕੇ ਵੱਡਾ ਡਿਸਕਾਊਂਟ ਪ੍ਰਾਪਤ ਕਰ ਸਕਦੇ ਹੋ। Y T twenty two coupon code use ਕਰਨ ਦਾ ਭਾਵ ਹੈ ਕਿ ਤੁਸੀਂ ਆਪਣੇ ਨਿਗਰਾਨ, ਤੁਸੀਂ ਆਪਣੀ ਅਧਿਆਪਕਾ ਦੀ ਨਿਗਰਾਨੀ ਦੇ ਹੇਠ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਦਿੱਕਤਾਂ, ਸਮੱਸਿਆਵਾਂ ਦਾ ਸਮਾਧਾਨ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਪੰਜਾਬੀ ਬਾਈ ਮਨਪ੍ਰੀਤ ਮੈਮ ਟੈਲੀਗ੍ਰਾਮ ਦੇ ਉੱਪਰ ਜੁੜ ਕੇ। ਸੋ ਕਿਸੇ ਵੀ ਤਰ੍ਹਾਂ ਦੀ ਦਿੱਕਤ ਹੈ ਪੀਡੀਐਫ ਨੂੰ ਲੈ ਕੇ, ਕਲਾਸ ਨੂੰ ਲੈ ਕੇ, ਤਾਂ ਤੁਸੀਂ ਜੁੜ ਸਕਦੇ ਹੋ ਤੇ ਕੂਪਨ ਕੋਡ ਯੂਜ਼ ਕਰਨਾ ਹੈ Y T twenty two. ਸੋ ਇਹ ਸਾਰੇ ਜਾਣੇ ਦਿਮਾਗ ਦੇ ਵਿੱਚ ਰੱਖ ਲਓ। ਪੰਜਾਬ ਟੀਚਿੰਗ ਦੇ ਉੱਪਰ ਜੋ ਵੀ ਤੁਸੀਂ ਬੈਚ ਦੇ ਵਿੱਚ ਜੁਆਇਨ ਕਰਨਾ ਹੈ, ਐਡਮਿਸ਼ਨ ਲੈਣੀ ਆ, ਤਾਂ ਕੂਪਨ ਕੋਡ Y T ਬਾਈ ਦੋ ਨੂੰ ਯੂਜ਼ ਕਰਕੇ ਤੁਸੀਂ ਇੱਕ ਵੱਡਾ ਡਿਸਕਾਊਂਟ ਪ੍ਰਾਪਤ ਕਰ ਸਕਦੇ ਹੋ ਤੇ ਨਾਲ ਹੀ ਮੇਰੀ ਗਾਈਡੈਂਸ ਦੇ ਅਧੀਨ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਦਿੱਕਤ ਹੈ ਤਾਂ ਉਸ ਦਾ ਵੀ ਸੋਲਵ ਕਰਿਆ ਜਾਊਗਾ ਮੇਰੇ ਦੁਆਰਾ। ਸੋ ਇਹ ਬੈਚ ਤੁਹਾਨੂੰ ਪੈ ਰਿਹਾ ਦੋ ਹਜ਼ਾਰ ਪੰਜ ਸੌ ਉੱਨੀ ਰੁਪਏ ਦਾ। ਦੋ ਹਜ਼ਾਰ ਪੰਜ ਸੌ ਉੱਨੀ ਰੁਪਏ ਵੀ ਨਹੀਂ ਭਰਨੇ ਤੁਸੀਂ, ਤੁਸੀਂ ਯੂਜ਼ ਕੋਇਨਸ ਦੀ ਆਪਸ਼ਨ ਨੂੰ ਬਲੂ ਟਿਕ ਕਰਨਾ ਹੈ ਤੇ ਇਹ ਪ੍ਰਾਈਸ ਹੋਰ ਵੀ ਘਟ ਜਾਏਗਾ। ਕੁੱਲ ਮਿਲਾ ਕੇ ਅੱਡਾ ਚੌਵੀ ਸੱਤ ਦੀ ਐਪ ਦੇ ਉੱਪਰ ਤੁਸੀਂ ਜੁੜ ਸਕਦੇ ਹੋ P T I ਦੋ ਹਜ਼ਾਰ ਵੈਕੈਂਸੀ ਦੀ ਤਿਆਰੀ ਦੇ ਲਈ। ਵੀਹ ਅਗਸਤ ਤੋਂ ਇਹਦੇ ਵਿੱਚ ਕਲਾਸਾਂ ਸ਼ੁਰੂ ਹੋ ਰਹੀਆਂ। Y T ਬਾਈ ਦੋ ਕੂਪਨ ਕੋਡ ਤੁਸੀਂ ਯਾਦ ਰੱਖਣਾ ਹੈ। ਸੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਮਿਲਦੇ ਹਾਂ। ਕੁੱਲ ਮਿਲਾ ਕੇ ਇਸੇ ਤਰੀਕੇ ਦੇ ਨਾਲ ਤਿਆਰੀ ਨੂੰ ਬਿਹਤਰ ਕਰਨ ਦੇ ਲਈ, ਤਿਆਰੀ ਨੂੰ ਵਧੀਆ ਬਣਾਉਣ ਦੇ ਲਈ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।